ਸਤਿ ਸ਼੍ਰੀ ਅਕਾਲ ਜੀ। Prime Punjab ਉੱਤੇ ਤਸਵੀਰਾਂ ਵੇਖ ਕੇ ਲਾਓ ਅੰਦਾਜ਼ਾ ਫਿਰ, ਚਾਹੇ ਰਾਸ਼ਨ ਲੈ ਕੇ ਆਉਣਾ ਹੋਵੇ ਤਾਂ ਟਰੈਕਟਰ, ਚਾਹੇ ਮਿੱਟੀ ਦੀਆਂ ਟਰਾਲੀਆਂ ਤਾਂ ਟਰੈਕਟਰ, ਅਤੇ ਚਾਹੇ ਬੰਨ੍ਹ ਲਾਉਣ ਦੇ ਲਈ ਭਰੇ ਹੋਏ ਮਿੱਟੀ ਦੇ ਬੋਰੇ ਤਾਂ ਟਰੈਕਟਰ। ਇਹਨਾਂ ਟਰੈਕਟਰਾਂ ਵਾਲਿਆਂ ਨੇ ਪੰਜਾਬ ਨੂੰ ਬਚਾਉਣ ਦੇ ਲਈ ਅਹਿਮ ਰੋਲ ਅਦਾ ਕੀਤਾ। ਮੈਂ ਤਾਂ ਬੇਨਤੀ ਕਰਦਾ ਆਪਣੇ ਪੰਜਾਬ ਵਾਸੀਆਂ ਨੂੰ, ਆਪਾਂ ਘਰ ਦੇ ਵਿੱਚ ਇੱਕ ਇੱਕ ਟਰੈਕਟਰ ਅਤੇ ਟਰਾਲੀ ਜ਼ਰੂਰ ਰੱਖੀਏ, ਕਿਉਂਕਿ ਸਾਨੂੰ ਹੀ ਆਪਣਿਆਂ ਨੂੰ ਆਪਣਿਆਂ ਦੀ ਬਾਂਹ ਫੜਨੀ ਪੈਣੀ। ਲੱਗਦਾ ਨਹੀਂ ਹੈ ਕਿ ਸਰਕਾਰਾਂ ਸਾਡੀਆਂ ਬਾਹਾਂ ਫੜਨਗੀਆਂ ਜਾਂ ਸਾਡਾ ਹਾਲ ਪੁੱਛਣਗੀਆਂ। ਇਸ ਲਈ ਸਾਨੂੰ ਆਪ ਹੀ ਹੰਭਲਾ ਮਾਰਨਾ ਚਾਹੀਦਾ ਅਤੇ ਆਪਣੇ ਘਰੇ ਟਰੈਕਟਰ ਟਰਾਲੀ ਜ਼ਰੂਰ ਰੱਖੀਏ, ਜੋ ਪੰਜਾਬ ਦਾ ਸ਼ਿੰਗਾਰ ਬਣਦਾ ਜਾ ਰਿਹਾ। ਵੇਖੋ ਕਿਸ ਤਰ੍ਹਾਂ ਰੋਕਿਆ ਇਹਨਾਂ ਟਰੈਕਟਰ ਵਾਲਿਆਂ ਨੇ ਹੜ੍ਹਾਂ ਨੂੰ।